ਤੋਰ ਮੋਰਨੀ ਜਈ ਤੇ ਅੱਖ ਚੋਰਨੀ ਜਈ, ਤੋਰ ਮੋਰਨੀ ਜਈ ਤੇ ਅੱਖ ਚੋਰਨੀ ਜਈ, ਗੁੱਤ ਸੱਪਣੀ ਵਾਂਗ ਲਹਿਰਾ ਗਈ, ਗੁੱਤ ਸੱਪਣੀ ਵਾਂਗ ਲਹਿਰਾ ਗਈ। ਪਤਲੀ ਪਤੰਗ ਕੁੜੀ ਕੂੰਜ ਵਰਗੀ, ਪਹਿਲੋਂ ਹੱਸ ਕੇ ਫੇਰ ਸ਼ਰਮਾ ਗਈ। ਪਤਲੀ ਪਤੰਗ ਕੁੜੀ ਕੂੰਜ ਵਰਗੀ, ਪਹਿਲੋਂ ਹੱਸ ਕੇ ਫੇਰ ਸ਼ਰਮਾ ਗਈ। ਉਹਦਾ ਉੱਚਾ ਲੰਮਾ ਕੱਦ ਯਾਰੋ ਪੀਂਘ ਵਰਗਾ, ਬਿਨਾਂ ਪੀਤਿਓਂ ਹੀ ਨਸ਼ਾ ਉਹਦਾ ਨੀਂਦ ਵਰਗਾ। ਉਹਦਾ ਉੱਚਾ ਲੰਮਾ ਕੱਦ ਯਾਰੋ ਪੀਂਘ ਵਰਗਾ, ਬਿਨਾਂ ਪੀਤਿਓਂ ਹੀ ਨਸ਼ਾ ਉਹਦਾ ਨੀਂਦ ਵਰਗਾ। ਉਹ ਤੇ ਨੀਝ ਲਾ ਕੇ ਸਾਡੇ ਵੱਲ ਤੱਕਦੀ ਰਹੀ, ਨਾਲੇ ਚੋਰੀ ਚੋਰੀ ਜੱਗ ਕੋਲੋਂ ਹੱਸਦੀ ਰਹੀ। ਅਸਾਂ ਤੱਕਿਆ ਤੇ ਉਹ ਘਬਰਾ ਗਈ, ਅਸਾਂ ਤੱਕਿਆ ਤੇ ਉਹ ਘਬਰਾ ਗਈ। ਓਏ ਪਤਲੀ ਪਤੰਗ ਕੁੜੀ ਕੂੰਜ ਵਰਗੀ, ਪਹਿਲੋਂ ਹੱਸ ਕੇ ਫੇਰ ਸ਼ਰਮਾ ਗਈ। ਪਤਲੀ ਪਤੰਗ ਕੁੜੀ ਕੂੰਜ ਵਰਗੀ, ਪਹਿਲੋਂ ਹੱਸ ਕੇ ਫੇਰ ਸ਼ਰਮਾ ਗਈ।